ਤੁਸੀਂ ਘੋੜਿਆਂ ਦੇ ਸਰਦਾਰ ਤਾਂ ਜ਼ਰੂਰ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਘੋੜੇ ਘੋੜੀਆਂ ਦੀ ਸਰਦਾਰਨੀ ਦੇ ਨਾਲ ਮਿਲਾਵਾਂਗੇ। ਘੋੜੀਆਂ ਨੂੰ ਵੀ ਸਾਂਭਦੇ ਨੇ, ਆਪ ਸਵਾਰੀ ਕਰਦੇ ਨੇ। ਪੂਰੇ ਇਲਾਕੇ ਦੇ ਵਿੱਚ ਇਹਨਾਂ ਦੀ ਬਹੁਤ ਸਾਰੀ ਚਰਚਾ ਹੁੰਦੀ ਹੈ ਕਿ ਇਹ ਘੋੜੀਆਂ ਵਾਲੀ ਸਰਦਾਰਨੀ ਅਕਲੀਆਂ ਕਲਾਂ ਦੇ ਵਿੱਚ ਰਹਿੰਦੀ ਹੈ। ਕਹਿੰਦੇ ਨੇ ਕਿ ਜਿੱਥੇ ਅਸੀਂ ਆਪਣੇ ਪੁੱਤਾਂ ਨੂੰ ਸਾਂਭਦੇ ਆ, ਉਸੇ ਤਰੀਕੇ ਨਾਲ ਇਹਨਾਂ ਘੋੜੀਆਂ ਨੂੰ ਵੀ ਸਾਂਭਣਾ ਪੈਂਦਾ ਹੈ।
ਇੱਕ ਘੋੜੀ ਲਿਆਏ, ਉਹਦੇ ਪਿੱਛੇ ਦੋ ਬੱਚੇ ਸੀ। ਇੱਕ ਮਨਾਖੀ ਵਛੇਰੀ ਸੀ 2 ਕੁ ਮਹੀਨਿਆਂ ਦੀ ਤੇ ਇੱਕ ਵਧੀਆ ਵਛੇਰੀ ਸੀ। ਜਿਹੜੀ ਮਤਲਬ ਚੰਗੀ ਵਛੇਰੀ ਉਹ ਸੇਲ ਕਰਤੀ ਤੇ ਜਿਹੜੀ ਮਤਲਬ ਮਨਾਖੀ ਸੀ ਉਹ ਅਸੀਂ ਰੱਖ ਲਈ, ਉਹਦੀ ਸੇਵਾ ਕਰੀ। ਅੱਜ ਵੀ ਆਪਣੇ ਸਟੱਡ ਫਾਰਮ 'ਚ। ਆਪਾਂ ਨੂੰ ਜਿਹੜਾ ਵਰ ਦੇਣਾ ਹੋਵੇ ਹਨਾ, ਸੁਬਾਹ ਸ਼ਾਮ ਉਹਦਾ ਜਾਪ ਕਰੀਦਾ, ਕਹੀਦਾ ਵੀ ਪਰਮਾਤਮਾ ਤਰੱਕੀਆਂ ਬਖਸ਼ੀਂ ਕੰਮ 'ਚ ਹਨਾ। ਫਿਰ ਇਸ ਤਰ੍ਹਾਂ ਜਿਹੜਾ ਹੈਗਾ ਸਾਨੂੰ ਇਹ ਜਿਹੜੀ ਨੂਰਾ ਬਰੀਡ ਹੈ ਵਾਹਿਗੁਰੂ ਨੇ ਦਿੱਤੀ ਹੈ ਜੀ।
ਮੈਂ ਦੇਖ ਰਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਪੁੱਤਾਂ ਵਾਂਗੂ ਆਵਾਜ਼ ਮਾਰਦੇ ਹੋ, ਇਹ ਤੁਹਾਡੇ ਕੋਲ ਭੱਜੀਆਂ ਆਉਂਦੀਆਂ ਨੇ, ਦੇਖਭਾਲ ਤੁਸੀਂ ਆਪ ਖੁਦ ਕਰਦੇ ਹੋ। ਇਹ ਫਿਰ ਕੀ ਰੂਟੀਨ ਕੀ ਰਹਿੰਦੀ ਹੈ ਤੁਹਾਡੀ? ਕਿਉਂਕਿ ਮੈਂ ਦੇਖ ਰਿਹਾ ਇੱਕ ਪਾਸੇ ਤੁਸੀਂ ਚੁੱਲ੍ਹਾ ਚੌਂਕਾ ਵੀ ਸਾਂਭਦੇ ਹੋ, ਦੂਜੇ ਪਾਸੇ ਇਹਨਾਂ ਦਾ ਵੀ ਖਿਆਲ ਰੱਖਦੇ ਹੋ।
ਕਈ ਵਾਰੀ ਐਂ ਹੁੰਦਾ, ਮੈਂ ਕਹਿੰਦੀ ਜੋਤ ਆਪਾਂ ਵੀਡੀਓ ਬਣਾਈਏ ਤੇ ਜੋਤ ਨੇ ਪਾਤੀ ਬਸ, ਤੇ ਐਂ ਕਰਕੇ ਫਿਰ ਉਦੋਂ ਬਾਅਦ ਆ ਦੇਖ ਦੇਖ ਕੇ ਜਿਵੇਂ ਉਤਸ਼ਾਹ ਜਿਹਾ ਨਹੀਂ ਹੁੰਦਾ ਆਪਾਂ ਨੂੰ, ਐਂ ਹੋ ਜਾਂਦਾ ਹਨਾ।
ਲੱਗਦਾ ਰਿਸ਼ਤੇਦਾਰ ਸਭ ਤੋਂ ਵੱਧ ਫਿਰ ਆਉਂਦੇ ਵੀ ਤੁਹਾਡੇ ਵੱਲ ਹੀ ਹੁੰਦੇ ਆ ਵੀ ਇੱਧਰ ਜਾਂਦੇ ਨਾਲੇ ਤਾਂ ਘੋੜਿਆਂ ਤੇ ਝੂਟਾ ਲੈ ਆਵਾਂਗੇ, ਨਾਲੇ ਮਿਲ ਆਵਾਂਗੇ।
ਹਾਂਜੀ, ਇਹ ਤਾਂ ਹੈ ਹੀ। ਬਾਕੀ ਰਿਸ਼ਤੇਦਾਰ ਸਾਰੇ ਬਹੁਤ ਵਧੀਆ ਮੇਰੇ ਤਾਂ ਰਿਲੇਸ਼ਨ ਵੈਸੇ ਆਂਢ ਗੁਆਂਢ ਨਾਲ ਵੀ ਸਾਰਿਆਂ ਨਾਲ ਬਹੁਤ ਵਧੀਆ। ਹਰੇਕ ਬੱਚਾ ਬ੍ਰਾਂਡ ਭਾਲਦਾ ਅੱਜ ਕੱਲ੍ਹ ਜੀ, ਫਿਰ ਉਹ ਇਕੱਲੀ ਖੇਤੀ ਨਾਲ ਤਾਂ ਟਾਈਮ ਵੀ ਥੋੜ੍ਹਾ ਪਾਸ ਨਹੀਂ ਹੁੰਦਾ। ਫਿਰ ਐਂ ਕਰਕੇ ਆਪਾਂ ਨੂੰ ਨਾਲੇ ਤਾਂ ਹੁਣ ਵਧੀਆ ਲਾਲਚ ਲੱਗਿਆ ਜੀ, ਨਾਲੇ ਵਧੀਆ ਕਮਾਈ ਆ।
ਕਹਿਣਾ ਚਾਹੋਗੇ ਕਿ ਮੈਨੂੰ ਲੱਗਦਾ ਪੰਜਾਬ ਦੀਆਂ ਔਰਤਾਂ ਨੂੰ ਅੱਜ ਕੱਲ੍ਹ ਤਾਂ ਗੋਡੇ ਗਿੱਟਿਆਂ ਤੋਂ ਹੀ ਨਹੀਂ <laughs> ਵੇਹਲ ਮਿਲਦਾ। ਚਲੋ ਤੁਹਾਡੀ ਪਰਮਾਤਮਾ ਕਹਿੰਦਾ, ਮੈਂ ਕਹਿੰਦਾ ਕਿ ਸਿਹਤ ਤੰਦਰੁਸਤ ਰਹੇ ਇਸੇ ਤਰੀਕੇ ਨਾਲ। ਤੁਸੀਂ ਘੋੜਿਆਂ ਦੇ ਸਰਦਾਰ ਤਾਂ ਜ਼ਰੂਰ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਘੋੜੇ ਘੋੜੀਆਂ ਦੀ ਸਰਦਾਰਨੀ ਦੇ ਨਾਲ ਮਿਲਾਵਾਂਗੇ, ਜਿਹੜੇ ਪਿਛਲੇ ਕਈ ਸਾਲਾਂ ਤੋਂ ਘੋੜਿਆਂ ਦੀ ਦੇਖਭਾਲ ਕਰ ਰਹੇ ਨੇ। ਪਰਿਵਾਰ ਨੂੰ ਤਾਂ ਸਾਂਭਦੇ ਹੀ ਨੇ, ਪਰ ਉਹਦੇ ਨਾਲ ਨਾਲ ਘੋੜੀਆਂ ਨੂੰ ਵੀ ਸਾਂਭਦੇ ਨੇ, ਆਪ ਸਵਾਰੀ ਕਰਦੇ ਨੇ। ਪੂਰੇ ਇਲਾਕੇ ਦੇ ਵਿੱਚ ਇਹਨਾਂ ਦੀ ਬਹੁਤ ਸਾਰੀ ਚਰਚਾ ਹੁੰਦੀ ਹੈ ਕਿ ਇਹ ਘੋੜੀਆਂ ਵਾਲੀ ਸਰਦਾਰਨੀ ਅਕਲੀਆਂ ਕਲਾਂ ਦੇ ਵਿੱਚ ਰਹਿੰਦੀ ਹੈ। ਤਾਂ ਅਸੀਂ ਤੁਹਾਨੂੰ ਤਸਵੀਰਾਂ ਉਹਨਾਂ ਦੇ ਸਟੱਡ ਫਾਰਮ ਦੇ ਉੱਤੇ ਲੈ ਕੇ ਆਏ ਹਾਂ। ਰਾਜਪਾਲ ਕੌਰ ਜੀ ਸਾਡੇ ਨਾਲ ਨੇ, ਇਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਕਿ ਪਰਿਵਾਰ ਦੇ ਨਾਲ ਨਾਲ ਕਿਸ ਤਰੀਕੇ ਨਾਲ ਘੋੜੀਆਂ ਨੂੰ ਸਾਂਭਦੇ ਨੇ ਇਹ, ਕਿਉਂਕਿ ਕਹਿੰਦੇ ਨੇ ਕਿ ਜਿੱਥੇ ਅਸੀਂ ਆਪਣੇ ਪੁੱਤਾਂ ਨੂੰ ਸਾਂਭਦੇ ਹਾਂ, ਉਸੇ ਤਰੀਕੇ ਨਾਲ ਇਹਨਾਂ ਘੋੜੀਆਂ ਨੂੰ ਵੀ ਸਾਂਭਣਾ ਪੈਂਦਾ ਹੈ। ਹਾਲਾਂਕਿ ਆਹ ਦੇਖੋ, ਮੈਂ ਤਸਵੀਰਾਂ ਤੁਹਾਨੂੰ ਦਿਖਾਵਾਂ ਕਿ ਘੋੜੀਆਂ, ਇਹਨਾਂ ਨੇ ਇੱਕ ਘੋੜੀ ਤੋਂ ਸ਼ੁਰੂਆਤ ਕੀਤੀ ਸੀ, ਤਾਂ ਅੱਜ ਇਹਨਾਂ ਦੇ ਕੋਲ 7 ਤੋਂ 8 ਘੋੜੀਆਂ ਨੇ, ਜਿਹੜੀਆਂ ਬਹੁਤ ਵਧੀਆ ਨਸਲ ਦੀਆਂ ਨੇ, ਤਾਂ ਕਾਫੀ ਮਹਿੰਗੀਆਂ ਵੀ ਨੇ। ਤਾਂ ਇਹ ਆਪ ਖੁਦ ਦੇਖਭਾਲ ਕਰਦੇ ਨੇ, ਬੱਚੇ ਵੀ ਇਹਨਾਂ ਦੇ ਨਾਲ ਸੇਵਾ ਕਰਾਉਂਦੇ ਨੇ। ਇਹ ਇਸ ਨੂੰ ਸੇਵਾ ਨੂੰ ਲੈ ਕੇ ਚੱਲਦੇ ਕਿ ਅਸੀਂ ਇਹਨਾਂ ਦੀ ਸੇਵਾ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਬੜਾ ਵਧੀਆ ਲੱਗਿਆ ਤੁਹਾਨੂੰ ਦੇਖ ਕੇ ਕਿ ਤੁਸੀਂ ਖੁਦ ਇਹਨਾਂ ਦੀ ਦੇਖਭਾਲ ਕਰਦੇ ਹੋ, ਆਪ ਸਵਾਰੀ ਕਰਦੇ ਹੋ। ਇਹ ਸ਼ੌਂਕ ਕਿੱਥੋਂ ਤੇ ਕਿੱਦਾਂ ਪਿਆ ਸੀਗਾ?
ਦੇਖੋ ਜੀ, ਇਹ ਸ਼ੌਂਕ ਤਾਂ ਪਹਿਲਾਂ ਮੇਰੇ ਪੇਕੇ ਰੱਖਦੇ ਹੁੰਦੇ ਸੀ ਘੋੜੀਆਂ, ਤਾਇਆ ਜੀ ਹੋਣੀ ਦੋ ਘਰ ਰੱਖਦੇ ਹੁੰਦੇ ਸੀ ਘੋੜੀਆਂ। ਤੇ ਜਦੋਂ 2000 ਦੇ ਵਿੱਚ ਮੇਰੀ ਮੈਰਿਜ ਹੋਈ ਤੇ ਉਸ ਤੋਂ ਬਾਅਦ ਜਦੋਂ ਅਸੀਂ ਮਿਲਣ ਜਾਂਦੇ ਤੇ ਇਹਦੇ ਜੋਤ ਦੇ ਡੈਡੀ ਤਾਇਆ ਜੀ ਦੇ ਘਰੇ ਜਾਂਦੇ ਤੇ ਇਹਨਾਂ ਨੂੰ ਬਹੁਤ ਵਧੀਆ ਲੱਗਦਾ ਸੀ ਵੀ ਘੋੜੀਆਂ ਦਾ ਕੰਮ ਜਿਹੜਾ, ਘੋੜੀ ਨਾਲ ਮਤਲਬ ਦੇਖ ਕੇ ਇਹਨੂੰ ਐਂ ਹੁੰਦਾ ਸੀ ਵੀ ਸਾਡੇ ਵੀ ਹੋਵੇ। ਜਦੋਂ ਇਹਨਾਂ ਨੇ ਆ ਕੇ ਕਿਹਾ ਵੀ ਪਾਪਾ ਵੀ ਮੈਂ ਵੀ ਘੋੜੀ ਲੈਣੀ ਆ, ਤੇ ਪਾਪਾ ਨੇ ਮਨ੍ਹਾ ਨਹੀਂ ਕੀਤਾ, ਪਾਪਾ ਕਹਿੰਦੇ ਚਲੋ ਲੈ ਲਓ। ਫਿਰ ਅਸੀਂ ਇੱਕ ਘੋੜੀ ਤੋਂ ਸਟਾਰਟ ਕੀਤਾ ਜੀ 2004 ਦੇ ਵਿੱਚ, ਜਿਹੜੀ ਅਸੀਂ ਪਹਿਲੀ ਘੋੜੀ ਲੈ ਕੇ ਆਏ ਸੀ।
ਤਾਂ ਉਹ ਘੋੜੀ ਕਿਹੜੀ ਨਸਲ ਦੀ ਸੀਗੀ ਤੇ ਉਹ ਤੁਸੀਂ ਕਿੰਨੀ ਉਮਰ 'ਚ ਲਿਆਂਦੀ, ਉਹਨੂੰ ਕਿੰਨਾ ਚਿਰ ਰੱਖਿਆ? ਫਿਰ ਕਈ ਵਾਰੀ ਹੁੰਦਾ ਨਾ ਕਿ ਕੰਮ ਦਾ ਭੇਦ ਵੀ ਨਹੀਂ ਹੁੰਦਾ ਕਈ ਵਾਰੀ ਉਹ ਚੀਜ਼ਾਂ ਦਾ।
ਪਹਿਲਾਂ ਨੀਲੀ ਚੰਬੀ ਲਿਆਂਦੀ ਸੀ ਜੀ। ਹਾਂਜੀ, ਕਾਫੀ ਮਤਲਬ 4-5 ਸਾਲ ਨੀਲੀਆਂ ਚੰਬੀਆਂ ਵੀ ਕਦੇ ਨੀਲੀ ਹਨਾ ਐਦਾਂ ਵੀ ਮਾਰਵਾੜੀ ਲਿਆਏ ਜਾਂ ਕੁਛ ਮਤਲਬ ਲਿਆਏ ਵੇਚਤੇ, ਮਤਲਬ ਬਾਹਲਾ ਕੋਈ ਇੰਨਾ ਫਾਇਦਾ ਜਿਹਾ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਅਸੀਂ ਛੋਟਾ ਮਤਲਬ ਇੱਕ ਘੋੜੀ ਲਿਆਏ, ਉਹਦੇ ਪਿੱਛੇ ਦੋ ਬੱਚੇ ਸੀ। ਇੱਕ ਮਨਾਖੀ ਵਛੇਰੀ ਸੀ 2 ਕੁ ਮਹੀਨਿਆਂ ਦੀ ਤੇ ਇੱਕ ਵਧੀਆ ਵਛੇਰੀ ਸੀ। ਜਿਹੜੀ ਮਤਲਬ ਚੰਗੀ ਵਛੇਰੀ ਉਹ ਸੇਲ ਕਰਤੀ ਤੇ ਜਿਹੜੀ ਮਤਲਬ ਮਨਾਖੀ ਸੀ ਉਹ ਅਸੀਂ ਰੱਖ ਲਈ, ਉਹਦੀ ਸੇਵਾ ਕਰੀ, ਅੱਜ ਵੀ ਆਪਣੇ ਸਟੱਡ ਫਾਰਮ 'ਚ। ਹਾਂਜੀ, ਦੂਜੇ ਸੂਏ ਉਹ ਸੂਣ ਵਾਲੀ ਹੈ ਜੀ ਹੁਣ।
ਤੁਸੀਂ ਦੱਸ ਰਹੇ ਸੀਗੇ ਕਿ ਇਹ ਸਾਰੀਆਂ ਹੁਣ ਤੁਹਾਡੇ ਕੋਲ ਨੁੱਕਰੀਆਂ ਨੇ, ਤਾਂ ਇਹ ਫਿਰ ਨੁੱਕਰੀਆਂ ਵੱਲ ਕਿੱਦਾਂ ਮੁੜੇ ਜਾਂ ਪਹਿਲੀਆਂ ਨਸਲਾਂ ਨੂੰ ਕੱਢਿਆ ਕਿਵੇਂ?
ਬਸ ਜੀ, ਇਹ ਕੋਈ ਹਨਾ ਮਹਾਰਾਜ ਨੇ ਆਪਾਂ ਨੂੰ ਜਿਹੜਾ ਵਰ ਦੇਣਾ ਹੋਵੇ ਹਨਾ, ਸੁਬਹ ਸ਼ਾਮ ਉਹਦਾ ਜਾਪ ਕਰੀਦਾ, ਕਹੀਦਾ ਵੀ ਪਰਮਾਤਮਾ ਤਰੱਕੀਆਂ ਬਖਸ਼ੀਂ ਕੰਮ 'ਚ ਹਨਾ। ਫਿਰ ਇਸ ਤਰ੍ਹਾਂ ਜਿਹੜਾ ਹੈਗਾ ਸਾਨੂੰ ਇਹ ਜਿਹੜੀ ਨੁਕਰਾ ਬਰੀਡ ਹੈ ਵਾਹਿਗੁਰੂ ਨੇ ਦਿੱਤੀ ਹੈ ਜੀ।
ਅੱਛਾ, ਮੈਂ ਦੇਖ ਰਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਪੁੱਤਾਂ ਵਾਂਗੂ ਆਵਾਜ਼ ਮਾਰਦੇ ਹੋ, ਇਹ ਤੁਹਾਡੇ ਕੋਲ ਭੱਜੀਆਂ ਆਉਂਦੀਆਂ ਨੇ, ਦੇਖਭਾਲ ਤੁਸੀਂ ਆਪ ਖੁਦ ਕਰਦੇ ਹੋ। ਇਹ ਫਿਰ ਕੀ ਰੂਟੀਨ ਕੀ ਰਹਿੰਦੀ ਹੈ ਤੁਹਾਡੀ? ਕਿਉਂਕਿ ਮੈਂ ਦੇਖ ਰਿਹਾ ਇੱਕ ਪਾਸੇ ਤੁਸੀਂ ਚੁੱਲ੍ਹਾ ਚੌਂਕਾ ਵੀ ਸਾਂਭਦੇ ਹੋ, ਦੂਜੇ ਪਾਸੇ ਇਹਨਾਂ ਦਾ ਵੀ ਖਿਆਲ ਰੱਖਦੇ ਹੋ। ਇਹਨਾਂ ਵੱਲ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੁੰਦੀ ਹੈ।
ਹਾਂਜੀ, ਇਹਨਾਂ ਨਾਲ ਤਾਂ ਜਿਹੜਾ ਟਾਈਮ ਹੈ ਥੋੜ੍ਹਾ ਥੋੜ੍ਹਾ ਜਿਹਾ ਵੱਧ ਹੀ ਲੱਗਦਾ ਜੀ। ਉਹ ਕੰਮ ਤਾਂ ਹੁਣ ਭੱਜ ਭਜਾ ਕੇ ਵੀ ਕਰ ਲੈਂਦਾ ਬੰਦਾ ਹਨਾ। ਇਹਨਾਂ ਨੂੰ ਤਾਂ ਪੂਰੇ ਧਿਆਨ ਨਾਲ ਜਿਹੜਾ ਮਤਲਬ ਸੁੱਕਾ ਗਿੱਲਾ ਵੀ ਨਹੀਂ ਜ਼ਿਆਦਾ ਦੇ ਸਕਦੇ ਆਪਾਂ, ਵੀ ਜ਼ਿਆਦਾ ਗਿੱਲੇ ਜਾਂ ਬੇਹੇ ਜਿਹੜੇ ਪੱਠੇ ਨੀਰੇ ਆਪਾਂ ਉਹ ਇਹਨਾਂ ਨੂੰ ਨਹੀਂ ਦੇ ਸਕਦੇ। ਤਾਜ਼ਾ ਪਾਣੀ ਮੋਟਰ ਛੱਡ ਕੇ ਪਿਆਉਣਾ, ਮਤਲਬ ਮੱਝਾਂ ਵਾਂਗੂ ਨਹੀਂ ਵੀ ਖੇਲ ਭਰੀ ਤੇ ਪਿਆਤੀ। ਥੋੜ੍ਹੀ ਜਿਹੀ ਇਹਨਾਂ ਦੀ ਤਾਂ ਜ਼ਿਆਦਾ ਹੀ ਦੇਖਭਾਲ ਕਰਨੀ, ਫਿਰ ਉੱਧਰ ਉਹ ਹਿਸਾਬ ਨਾਲ ਕਰ ਲਈਦਾ ਜੀ। ਹਾਂਜੀ।
ਇਹ ਫਿਰ ਤੁਸੀਂ ਕੀ ਇਹਦੀ ਖੁਰਾਕ ਕੀ ਇਹਨਾਂ ਦੀ ਫਿਰ ਰੱਖਦੇ ਹੋ ਕਿ ਜਾਂ ਫਿਰ ਵੱਖਰੇ ਵੱਖਰੇ, ਜਿਵੇਂ ਬੱਚੇ ਨੂੰ ਵੱਖਰਾ ਦੇਣਾ, ਵੱਡੇ ਨੂੰ ਵੱਖਰਾ?
ਹਾਂਜੀ, ਬੱਚਿਆਂ ਨੂੰ ਤਾਂ ਦੇਖੋ ਚੌਕਰ ਹੀ ਦੇਈਦਾ ਜੀ। ਚੌਕਰ ਨੂੰ ਥੋੜ੍ਹਾ ਜਿਹਾ ਸਲਾਬਾ ਕਰਕੇ ਤੇ ਉਹ ਜਿਵੇਂ ਦੋ ਕੁ ਰੁੱਗ ਤੂੜੀ ਦੇ ਪਾ ਕੇ ਉਹਦੇ ਵਿੱਚ ਮਤਲਬ ਉੱਤੇ ਬਸ ਕਰ ਦਈਦਾ ਮਿਕਸ, ਉਹ ਖਾ ਲੈਂਦੇ ਆ। ਇਹਨਾਂ ਨੂੰ ਜਿਵੇਂ ਹੁਣ ਸਰਦੀ ਦੇ ਵਿੱਚ ਬਾਜਰਾ ਸੀ, ਆ ਦੇਖਿਓ ਜੀ ਮਾੜਾ, ਸਰਦੀ 'ਚ ਬਾਜਰਾ ਸੀ ਤੇ ਮਤਲਬ ਜਮੀ ਸੀ, ਜੌਂ ਸੀ, ਸਾਰਾ ਕੁਛ ਰਲਾ ਮਿਲਾ ਕੇ ਮਤਲਬ ਵੱਡਾ ਸਾਰਾ ਟੋਕਣਾ ਜਾਂ ਪਤੀਲਾ ਕਹਿ ਸਕਦੇ ਆਪਾਂ, ਉਹ ਰਿੰਨ ਕੇ ਰੱਖ ਲੈਂਦੇ ਆ ਤੇ ਬੱਠਲ ਬੱਠਲ ਤੂੜੀ ਦਾ ਪਾ ਕੇ ਉੱਪਰ ਇੱਕ ਇੱਕ ਬੱਠਲ ਭਰ ਕੇ ਪਾ ਦਈਦਾ ਜੀ।
ਅੱਛਾ, ਮੈਂ ਤੁਹਾਡੀਆਂ ਇੰਸਟਾਗ੍ਰਾਮ ਤੇ ਬੜੀਆਂ ਵੀਡੀਓਜ਼ ਦੇਖੀਆਂ। ਇਹ ਇੰਸਟਾਗ੍ਰਾਮ ਦਾ ਵੀਡੀਓ ਬਣਾ ਕੇ ਪਾਉਣਾ, ਇਹ ਸ਼ੌਂਕ ਕਿੱਦਾਂ ਪਿਆ ਕਿ ਜਾਂ ਬੱਚਿਆਂ ਨੇ ਨਹੀਂ?
ਹਾਂਜੀ ਹਾਂਜੀ, ਉਹ ਬੱਚਿਆਂ ਨਾਲ ਹੀ ਜਦੋਂ ਹਨਾ ਕਈ ਵਾਰੀ ਐਂਜ ਹੁੰਦਾ, ਮੈਂ ਕਹਿੰਦੀ ਜੋਤ ਆਪਾਂ ਵੀਡੀਓ ਬਣਾਈਏ, ਤੇ ਜੋਤ ਨੇ ਪਾਤੀ ਬਸ, ਫਿਰ ਐਂ ਕਰਕੇ ਫਿਰ ਉਦੋਂ ਬਾਅਦ ਦੇਖ ਦੇਖ ਕੇ ਜਿਵੇਂ ਉਤਸ਼ਾਹ ਜਿਹਾ ਨਹੀਂ ਹੁੰਦਾ, ਆਪਾਂ ਨੂੰ ਐਂ ਹੋ ਜਾਂਦਾ ਹਨਾ ਵੀ ਚਲੋ।
ਹੁੰਗਾਰਾ ਦਿੰਦੇ ਨੇ ਲੋਕ, ਵਧੀਆ ਕਰਦੇ ਨੇ, ਫਿਰ ਆਪਣਾ ਵੀ ਦਿਲ ਕਰਦਾ।
ਫਿਰ ਹੋਰ ਹਾਂਜੀ, ਫਿਰ ਹੁਣ ਤਾਂ ਅਸੀਂ ਰੋਜ਼ ਵਾਂਗੂ ਇੱਕ ਵੀਡੀਓ ਬਣਾ ਲਈਦੀ ਹੈ ਜੀ ਤੇ ਪਾ ਦਿੰਨੇ ਆ ਜੀ। ਬਸ ਲਾਲਚ ਲੱਗਿਆ ਜੀ, ਕਹਿਣ ਤੋਂ ਭਾਵ ਹਨਾ, ਬੰਦਾ ਮਤਲਬ ਆਪਦੇ ਘਰੇ ਨਾਲ ਤਾਂ ਰੁੱਝਿਆ ਰਹਿੰਦਾ ਕੰਮ ਧੰਦਿਆਂ 'ਚ, ਤੇ ਨਾਲੇ ਪਸ਼ੂਆਂ ਦੀ ਦੇਖਭਾਲ ਕਰੀ ਤੇ ਨਾਲੇ ਮੁਨਾਫਾ ਹੁੰਦਾ ਜੀ ਸਾਰਾ ਕੁਛ।
ਘਰ ਦੇ ਜਾਂ ਤੁਹਾਡੇ ਰਿਸ਼ਤੇਦਾਰ ਪੇਕਿਆਂ 'ਚ ਕਹਿੰਦੇ ਨਹੀਂ ਕਿ ਰਾਜਪਾਲ ਹੁਣ ਸਾਡੀ ਹੀਰੋਇਨ ਬਣ ਗਈ ਹੈ, ਮਤਲਬ ਵੀਡੀਓ ਆਉਂਦੀ ਹੈ ਬਹੁਤ ਵਧੀਆ ਵਧੀਆ?
ਐਂ ਤਾਂ ਕਹਿੰਦੇ ਆ ਜੀ, ਸਾਰਿਆਂ ਨੂੰ ਵਧੀਆ ਲੱਗਦਾ, ਮਤਲਬ ਭਾਣਜੇ ਭਾਣਜਿਆਂ ਨੂੰ, ਭਤੀਜੇ ਭਤੀਜਿਆਂ ਨੂੰ ਬਹੁਤ ਵਧੀਆ ਸਾਰਿਆਂ ਨੂੰ ਲੱਗ ਰਿਹਾ। ਹਾਂਜੀ।
ਉਹ ਤਾਂ ਫਿਰ ਐਂ ਕਹਿੰਦੇ ਹੋਣੇ ਨਾ ਵੀ ਘੋੜਿਆਂ ਵਾਲੀ ਭੂਆ ਕੋਲ ਜਾਣਾ ਜਾਂ ਮਾਸੀ ਕੋਲ ਜਾਣਾ, ਘੋੜੀ ਨਾਲੇ ਸਵਾਰੀ ਕਰਕੇ ਆਵਾਂਗੇ, ਨਾਲੇ ਮਾਮੀ ਨੂੰ ਮਿਲ ਆਵਾਂਗੇ, ਮਾਸੀ ਨੂੰ ਮਿਲ ਆਵਾਂਗੇ।
ਹਾਂਜੀ, ਇਹ ਤਾਂ ਹੈ ਹੀ ਜੀ। ਨਾ ਤਾਂ ਉੱਪਰ ਨਾ ਚੜ੍ਹਨ ਤਾਂ ਬੱਚੇ ਜ਼ਰੂਰ ਫੋਟੋ ਤਾਂ ਜ਼ਰੂਰ ਕਰਾ ਕੇ ਜਾਂਦੇ ਜੀ ਸਾਰੇ। ਹਾਂਜੀ, ਫਿਰ ਸਾਨੂੰ ਐਂ ਹੁੰਦਾ ਅੱਜ ਫਲਾਨੇ ਨੇ ਆਉਣਾ, ਚਲੋ ਇਹਨਾਂ ਨੂੰ ਮਾੜਾ ਜਿਹਾ ਖਰਖਰ ਵਗੈਰਾ ਕਰੀਏ ਵੀ ਅਗਲੇ ਨੇ ਫੋਟੋ ਕਰਾਉਣੀ ਹੋਣੀ ਨਾਲ। ਹਾਂਜੀ, ਲਾਲਚ ਜੇ ਲੱਗ ਜਾਂਦੇ, ਬਸ ਆਰ ਲੱਗ ਜਾਂਦੇ। ਜਦੋਂ ਕਿਸੇ ਦਾ ਫੋਨ ਆ ਜਾਂਦਾ ਆਉਣ ਦਾ, ਪਹਿਲਾਂ ਇਹਨਾਂ ਨੂੰ ਨਹੀਂ ਭੱਜੀਦਾ ਵੀ ਇਹਨਾਂ ਥਾਂ ਤੋਂ ਸੁੱਕਾ ਕਰੇ, ਇਹਨਾਂ ਨੂੰ ਸੋਹਣੇ ਬਣਾਈਏ।
ਇਹਨਾਂ ਨੂੰ ਸੋਹਣੇ।
ਬਾਅਦ ਚੋਂ ਸੋਚੀਦਾ ਜੀ। ਹਾਂਜੀ।
ਅੱਛਾ, ਮੈਨੂੰ ਲੱਗਦਾ ਰਿਸ਼ਤੇਦਾਰ ਸਭ ਤੋਂ ਵੱਧ ਫਿਰ ਆਉਂਦੇ ਵੀ ਤੁਹਾਡੇ ਵੱਲ ਹੀ ਹੁੰਦੇ ਆ ਵੀ ਇੱਧਰ ਜਾਂਦੇ ਨਾਲੇ ਤਾਂ ਘੋੜਿਆਂ ਤੇ ਝੂਟਾ ਲੈ ਆਵਾਂਗੇ, ਨਾਲੇ ਮਿਲ ਆਵਾਂਗੇ।
ਹਾਂਜੀ, ਇਹ ਤਾਂ ਹੈ ਹੀ। ਬਾਕੀ ਰਿਸ਼ਤੇਦਾਰ ਸਾਰੇ ਬਹੁਤ ਵਧੀਆ ਜੀ। ਮੇਰੇ ਤਾਂ ਰਿਲੇਸ਼ਨ ਵੈਸੇ ਆਂਢ ਗੁਆਂਢ ਨਾਲ ਵੀ ਸਾਰਿਆਂ ਨਾਲ ਬਹੁਤ ਵਧੀਆ। ਸਾਰੇ ਜਿਹੜੀਆਂ ਭੈਣਾਂ ਮੇਰੀਆਂ, ਦਰਾਣੀਆਂ ਜਠਾਣੀਆਂ ਬਹੁਤ ਪਿਆਰ ਕਰਦੀਆਂ ਮੈਨੂੰ ਸਾਰੀਆਂ। ਹਾਂਜੀ।
ਅੱਛਾ, ਫਿਰ ਜਦੋਂ ਕਿਤੇ ਬਾਹਰ ਜਾਂਦੇ ਹੋ ਫਿਰ ਲੋਕ ਪਛਾਣਦੇ ਵੀ ਆ ਵੀ ਇਹ ਘੋੜਿਆਂ ਵਾਲੀ ਸਰਦਾਰਨੀ ਆ, ਰਾਜਪਾਲ ਆ ਗਏ ਨੇ?
ਹਾਂਜੀ, ਦੇਖੋ, ਜ਼ਿਆਦਾ ਤਾਂ ਨਹੀਂ ਕਹਿ ਸਕਦੇ ਮਤਲਬ, ਹਾਂ, ਜਿਵੇਂ ਹੁਣ ਸਾਡੇ ਪਿੰਡ ਗੁਰਦੁਆਰਾ ਸਾਹਿਬ ਪੂਰਨਮਾਸ਼ੀ ਤੇ ਕਈ ਲੋਕ ਮੈਂ ਹਸਬੈਂਡ ਵਾਈਫ ਦੇਖੇ ਆਪਸ ਵਿੱਚ ਮੇਰੇ ਵੱਲ ਦੇਖ ਕੇ ਗੱਲ ਜੀ ਕਰਦੇ, ਮਤਲਬ ਮੈਨੂੰ ਪਤਾ ਲੱਗ ਗਿਆ ਕਿ ਵੀ ਇਹਨਾਂ ਨੇ ਮੇਰੀਆਂ ਵੀਡੀਓ ਦੇਖੀਆਂ ਹੋਣਗੀਆਂ। ਹਾਂਜੀ, ਤੇ ਅਸੀਂ ਰਿਸ਼ਤੇਦਾਰੀ 'ਚ ਸ਼ਗਨ ਤੇ ਗਏ, ਉਹਨਾਂ ਦੇ ਮਤਲਬ ਕੁੜੀਆਂ ਸੀ 20-20 ਸਾਲ ਦੀਆਂ, ਉਹ ਕਹਿਣ ਲੱਗ ਗਈਆਂ ਜੀ ਸੋਨੂੰ ਤਾਂ ਵੀ ਅਸੀਂ ਜੀ ਬਹੁਤ ਚਿਰ ਤੋਂ ਜਾਣਦੇ ਸੀ, ਜੋਤ ਨੂੰ ਵੀ, ਸੋਨੂੰ ਵੀ। ਮੈਂ ਕਿਹਾ, ਉਹਨਾਂ ਨੂੰ ਕਿਹਾ, ਮੈਂ ਕਿਹਾ thank you.
ਅੱਛਾ, ਮੈਂ ਦੇਖ ਰਿਹਾ ਸੀ ਵੀ ਪਿੰਡ 'ਚ ਆਉਂਦੇ, ਚਲੋ ਇਹਨੂੰ ਕੋਈ ਨਹੀਂ ਵਾੜ ਦਿਓ, ਆਪਾਂ ਹੋਰ ਵੀ ਦੇਖਦੇ ਕਿਹੜੇ ਕਿਹੜੀਆਂ ਘੋੜੀਆਂ ਨੇ ਤੁਹਾਡੇ ਕੋਲ। ਮੈਂ ਤੁਹਾਡੇ ਪਿੰਡ 'ਚ ਦੇਖ ਰਿਹਾ ਸੀਗਾ ਕਿ ਅਸੀਂ ਅੰਦਰ ਐਂਟਰ ਹੋਏ ਤਾਂ ਸਾਰਿਆਂ ਨੇ ਤਕਰੀਬਨ ਘੋੜੀਆਂ ਹੀ ਘੋੜੀਆਂ ਰੱਖੀਆਂ ਹੋਈਆਂ। ਮਤਲਬ ਇਸ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਫਿਰ ਸ਼ੌਂਕ ਹੈ ਘੋੜੇ ਘੋੜੀਆਂ ਦਾ? ਸ਼ੌਂਕ ਹੈ ਇੱਥੇ ਮਤਲਬ ਸਾਰਿਆਂ ਨੂੰ ਹੀ ਤਕਰੀਬਨ?
ਹਾਂਜੀ, ਹੁਣ ਤਾਂ ਮੇਰੇ ਹਿਸਾਬ ਨਾਲ ਬਹੁਤ ਘਰ ਆ ਜਿਹੜੇ ਰੱਖਦੇ ਆ ਜੀ ਘੋੜੀਆਂ। ਪਹਿਲਾਂ ਨਹੀਂ ਸੀ, ਏਦੂੰ 10 ਕੁ ਸਾਲ ਪਹਿਲਾਂ ਨਹੀਂ ਸੀ ਮੇਰੇ ਹਿਸਾਬ ਨਾਲ ਕਿਸੇ ਕੋਲ।
ਐਂ ਤਾਂ ਨਹੀਂ ਵੀ ਤੁਹਾਡੇ ਵੱਲ ਵੇਖ ਕੇ ਹੀ ਰੱਖਣਾ ਹੈ, ਸਾਰਿਆਂ ਨੇ ਸ਼ੁਰੂ ਕਰਤੇ ਵੀ ਉਹਨਾਂ ਰੱਖਿਆ, ਅਸੀਂ ਵੀ ਰੱਖ ਲਈਏ?
ਦੇਖੋ, ਐਂ ਤਾਂ ਨਹੀਂ ਆਪਾਂ ਹੁਣ ਕਹਿ ਸਕਦੇ ਹਨਾ, ਹਰੇਕ ਨੂੰ ਹੁੰਦਾ ਹੀ ਹੈ ਵੀ ਕੋਈ ਨਾ ਕੋਈ ਕੰਮ ਤਾਂ ਐਕਸਟਰਾ ਹੋਣਾ ਹੀ ਚਾਹੀਦਾ ਨਾਲ। ਕੱਲੀ ਖੇਤੀਬਾੜੀ ਨਾਲ ਤਾਂ ਅੱਜ ਕੱਲ੍ਹ ਟਾਈਮ ਨਹੀਂ ਪਾਸ ਹੁੰਦਾ ਜੀ।
ਅੱਛਾ।
ਹਾਂਜੀ।
ਅੱਛਾ, ਜੇ ਮੈਂ ਬਿਜ਼ਨਸ ਪੁਆਇੰਟ ਆਫ View ਤੋਂ ਦੇਖਾਂ ਤਾਂ ਇਹ ਫਿਰ ਕਿੰਨੇ ਕੁ ਖਰਚਾ ਪਾਣੀ ਨਿਕਲ ਆਉਂਦਾ ਇਹਨਾਂ ਦਾ ਵੀ, ਕਿਉਂਕਿ ਇਹ ਹੈ ਤਾਂ ਕਾਫੀ ਮਹਿੰਗਾ ਸ਼ੌਂਕ ਤੇ ਫਿਰ?
ਦੇਖੋ, ਖਰਚਾ ਪਾਣੀ ਤਾਂ ਹਨਾ, ਪਹਿਲਾਂ ਆਪਾਂ ਹੁਣ ਸਾਲ ਡੇਢ ਸਾਲ ਤਾਂ ਇਹਨਾਂ ਨੂੰ ਮਤਲਬ ਪਾਈ ਜਾਂਦੇ ਆ, ਪੂਰਾ ਚੰਗਾ ਪਾਈਦਾ ਵੀ ਇਹ ਲਿੱਸੀਆਂ ਨਾ ਹੋ ਜਾਣ, ਮਤਲਬ ਇਹ ਕੱਦ ਵੀ ਕਰਨ। ਜਿਵੇਂ ਆਪਾਂ ਬੱਚਿਆਂ ਦੀ ਦੇਖਭਾਲ ਕਰਦੇ ਹਾਂ, ਉਵੇਂ ਕਰਨੀ ਪੈਂਦੀ ਹੈ ਜੀ ਇਹਨਾਂ ਦੀ। ਉਦੋਂ ਬਾਅਦ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸੋਹਣੇ ਪਲ ਜਾਂਦੇ ਆ ਤੇ ਵਧੀਆ ਵਿਕਦੇ ਵੀ ਆ ਜੀ। 4-4 ਮਹੀਨਿਆਂ ਦੇ ਬੱਚੇ ਆਪਣੇ 3-3 ਲੱਖ ਦੇ ਨੇੜੇ ਵੇਚਦੇ ਵੀ ਆ ਜੀ।
ਚਲੋ, ਇਹ ਵੀ ਇੱਕ ਚੰਗਾ ਮੈਨੂੰ ਲੱਗਦਾ ਸ਼ੌਂਕ ਦੇ ਨਾਲ ਨਾਲ ਚਲੋ ਨਾਲ ਕਾਰੋਬਾਰ ਵੀ ਤੁਰੀ ਜਾਵੇ। ਤੁਸੀਂ ਮੈਨੂੰ ਲੱਗਦਾ ਵੀ ਇੰਟਰੋਡਿਊਸ ਕਰਾਓ ਸਾਨੂੰ ਵੀ ਇਹ ਘੋੜੀ ਕਿੰਨੀ ਉਮਰ ਹੈ ਇਹਦੀ ਤੇ ਇਹ ਕੀ ਇਹਦਾ ਹੈ ਸਾਰਾ ਕੁਝ।
ਕਿਰਨ।
ਇਹਦਾ ਨਾਮ ਕੀ ਹੈ ਜੀ?
ਇਹਦਾ ਨਾਮ ਕਿਰਨ ਹੈ ਜੀ।
ਅੱਛਾ, ਇਹਦਾ ਨਾਮ ਕਿਰਨ ਰੱਖਿਆ ਤੁਸੀਂ।
ਹਾਂਜੀ, ਹਾਂਜੀ।
ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ 6 ਤੋਂ 7 ਸਾਲ ਹੋ ਗਈ ਜੀ। ਹਾਂਜੀ।
ਤੇ ਇਹ ਅੱਖ 'ਚ ਪ੍ਰੋਬਲਮ ਹੈ ਮੈਨੂੰ ਲੱਗਦਾ ਇਹਨਾਂ ਦੀ।
ਹਾਂਜੀ, ਇਹਨੂੰ ਦਿਸਦਾ ਨਹੀਂ ਹੈ, ਮਨਾਖੀ ਘੋੜੀ ਕਿਹਾ ਜਾਂਦਾ ਇਹਨਾਂ ਨੂੰ।
ਅੱਛਾ।
ਹਾਂਜੀ, ਇਹਨੂੰ ਇੱਕ ਅੱਖੋਂ ਜਮਾਂ ਨਹੀਂ ਦਿਸਦਾ, ਇੱਕ ਤੋਂ ਥੋੜ੍ਹੀ ਜਿਹੀ ਪਰਛਾਈ ਜਿਹੀ ਪੈਂਦੀ ਆ।
ਅੱਛਾ।
ਮਤਲਬ ਆਈਡੀਆ ਦੇ ਨਾਲ ਹੀ ਵਿਚਾਰੀ ਇਹ ਤਾਂ ਤੁਰੀ ਫਿਰਦੀ ਹੈ ਜੀ।
ਇਹ ਫਿਰ ਜਨਮ ਤੋਂ ਹੀ ਇਹ ਇਦਾਂ ਸੀਗੀ?
ਹਾਂਜੀ, ਜਮਾਂਦਰੂ ਹੀ ਸੀ।
ਜਮਾਂਦਰੂ ਹੀ ਸੀ।
ਹਾਂਜੀ।
ਤਾਂ ਉਧਰਲੇ ਪਾਸੇ ਵੀ ਉਹਦਾ ਕੀ?
ਇਹਨੂੰ ਦਿਸਦਾ ਨਹੀਂ ਕਰਕੇ ਮੈਨੂੰ ਐ ਹੁੰਦਾ ਸੀ ਵੀ ਹਾਏ ਇਹਨੂੰ ਦਿਸਦਾ ਨਹੀਂ ਵਿਚਾਰੀ ਨੂੰ, ਇਹਦਾ ਨਾਮ ਤਾਂ ਕਰਕੇ ਫਿਰ ਮੈਂ ਕਿਰਨ ਰੱਖਿਆ ਸੀ। ਮਤਲਬ ਮੈਨੂੰ ਵੀ ਨਾ ਵੀ ਐ ਫੀਲ ਜਿਹਾ ਹੋਵੇ ਵੀ ਇਹਨੂੰ ਦੀਂਹਦਾ ਨਹੀਂ, ਮਤਲਬ ਇਹ ਕਿਰਨ ਹੈ ਜੀ, ਹਮੇਸ਼ਾ ਚਾਨਣ ਹੀ ਰਹਿੰਦਾ ਜੀ ਇਹਦਾ। ਹਾਂਜੀ।
ਮੈਨੂੰ ਲੱਗਦਾ ਵੀ ਇਹ ਘੋੜੀ ਦਾ ਤੁਹਾਨੂੰ ਕਾਫੀ ਤੇਹ ਹੈ ਵੀ ਤੁਸੀਂ ਇਹਦਾ ਕਰਦੇ ਹੋ। ਤਾਂ ਉਹਦਾ ਕੀ ਨਾਮ ਹੈ?
ਉਹਦਾ ਨਾਮ ਲਕਸ਼ਮੀ ਹੈ ਜੀ।
ਅੱਛਾ, ਇਹ ਲਕਸ਼ਮੀ ਹੈ। ਚਲੋ, ਇਹ ਵੀ ਇੱਕ ਚੰਗਾ ਨਾਮ ਆ ਰੱਖਿਆ ਤੁਸੀਂ ਵੀ ਲਕਸ਼ਮੀ, ਨਾਲੇ ਕਾਫੀ ਪੈਸੇ ਪੂਸੇ ਵੱਲੋਂ ਵੀ ਵਧੀਆ ਰਹਿੰਦਾ ਸਿਸਟਮ।
ਹਾਂਜੀ, ਹਾਂਜੀ, ਇਹ ਵੀ ਆਪਣੇ ਘਰੇ ਹੀ ਮਤਲਬ ਪੈਦਾ ਹੋਈ ਸੀ। ਹਾਂਜੀ, 17 ਮਹੀਨੇ ਦੀ ਬੱਚੀ ਹੈ ਜੀ। ਹੁਣ ਤੱਕ ਇਹ ਵੀ ਉਹਨਾਂ ਵਾਂਗੂ ਖੁੱਲ੍ਹੀ ਰਹਿੰਦੀ ਸੀ ਜੀ, ਹੁਣ ਇਹਨੂੰ ਮਤਲਬ ਥੋੜ੍ਹਾ ਜਿਹਾ ਬੰਨ੍ਹਣ ਬੁੰਨਣ ਲੱਗੇ, ਫਿਰ ਤੰਗ ਬਹੁਤ ਕਰਦੇ ਆ ਸਾਰੇ ਬੱਚੇ ਇਕੱਠੇ ਹੋ ਕੇ। ਹਾਂਜੀ।
ਠੀਕ ਹੈ। ਹੁਣ ਤੁਹਾਡੇ ਕੋਲ ਫਿਰ ਕੁੱਲ ਕਿੰਨੀਆਂ ਘੋੜੀਆਂ ਹੈਗੀਆਂ ਨੇ?
ਕੁੱਲ ਛੇ ਹੈ ਜੀ ਆਪਣੇ ਕੋਲੇ, ਦੋ ਬੱਚੇ ਤੇ ਚਾਰ ਘੋੜੀਆਂ। ਇੱਕ ਦੋ ਬੱਚੇ ਆਪਾਂ ਸੇਲ ਕਰਤੇ ਜੀ। ਹਾਂਜੀ।
ਫਿਰ ਤੁਸੀਂ ਜ਼ਿਆਦਾਤਰ ਜਿਹਦੇ ਸੇਲ ਕਰਦੇ, ਫਿਰ ਬੱਚੇ ਨੂੰ ਹੀ ਕਰਦੇ ਜ਼ਿਆਦਾ ਕਿ ਜਾਂ ਜਿਵੇਂ ਵੱਡੇ?
ਨਹੀਂ, ਨਹੀਂ ਜੀ, ਵੱਡੀਆਂ ਘੋੜੀਆਂ ਤਾਂ ਸਾਡੀਆਂ ਸੂਇਆਂ ਤੇ ਲਾਈਆਂ ਹੋਈਆਂ।
ਅੱਛਾ ਜੀ।
ਤੇ ਛੋਟੇ ਬੱਚੇ ਮਤਲਬ 4 ਤੋਂ 5 ਮਹੀਨਿਆਂ ਦੇ ਵਿੱਚ ਵਿੱਚ ਸੇਲ ਕਰ ਦਿੰਦੇ। ਥੋੜ੍ਹੇ ਤੰਗ ਜ਼ਿਆਦਾ ਕਰਨ ਲੱਗ ਜਾਂਦੇ ਆ, ਉਹ ਖੁੱਲ੍ਹਾ ਥਾਂ ਭਾਲਦੇ ਆ ਭੱਜਣ ਨੂੰ, ਮਤਲਬ ਸੱਟ ਸੁੱਟ ਖਾ ਲੈਂਦੇ ਆ। ਜਿਵੇਂ 4 ਕੁ ਮਹੀਨਿਆਂ ਦੇ ਵਛੇਰੇ ਨੇ ਸਾਡੇ ਲੱਤ ਤੜਾ ਲਈ ਸੀ ਭੱਜ ਕੇ ਜੀ, ਫਿਰ ਬਹੁਤ ਦੋਜ਼ਖ ਹੀ ਭਰਿਆ ਹਨਾ। ਐਂ ਫਿਰ ਥੋੜ੍ਹਾ ਔਖਾ ਹੋ ਜਾਂਦਾ, ਤਾਂ ਕਰਕੇ ਫਿਰ ਇੰਨੀ ਸਾਂਭ ਸੰਭਾਈ ਜ਼ਿਆਦਾ, ਫਿਰ ਇੰਨੀ ਇਹ ਘਰੇ ਨਹੀਂ ਹੁੰਦੇ ਖੇਤੀ ਦਾ ਕੰਮ ਕਰਕੇ, ਫਿਰ ਸਾਨੂੰ ਔਖਾ ਹੋ ਜਾਂਦਾ ਜੀ ਥੋੜ੍ਹਾ।
ਜ਼ਿਆਦਾ ਤੁਹਾਡੇ ਹੱਥੋਂ ਹੀ ਗਿੱਝੀਆਂ ਨੇ ਕਿ ਜਾਂ ਜੋ ਤੁਹਾਡੇ ਬੇਟੇ ਦੇ ਹੱਥੋਂ ਵੀ ਚੱਲਦੀਆਂ ਨੇ ਜਾਂ ਤੁਹਾਡੇ ਘਰ?
ਕੋਈ ਮਰਜ਼ੀ, ਅਸੀਂ ਤਿੰਨਾਂ ਚੋਂ।
ਕੋਈ।
ਤਿੰਨੇ ਹੀ, ਹਾਂ, ਅਸੀਂ ਇਕੱਠੇ ਹੀ ਮਤਲਬ ਕੰਮ ਕਰਦੇ ਹਾਂ। ਜੇ ਇੱਕ ਜਣਾ ਪਾਣੀ ਪਿਆਉਣ ਲੱਗ ਗਿਆ, ਦੂਜੇ ਨੇ ਤੂੜੀ ਪਾ ਦੇਣੀ ਆ, ਤੀਜੇ ਨੇ ਫਟਾਫਟ ਉਹ ਮਤਲਬ ਸੱਟ ਦੇਣਾ, ਜੋ ਇਹਨਾਂ ਦਾ ਵੰਡ ਵੰਡੇਵਾਂ। ਬਸ 15 ਮਿੰਟਾਂ 'ਚ ਅਸੀਂ ਕੰਮ ਮੁਕਾ ਕੇ ਫੇਰ ਫ੍ਰੀ ਹੋ ਜਾਂਦੇ ਹਾਂ ਜੀ।
ਔਖਾ ਤਾਂ ਨਹੀਂ ਲੱਗਦਾ ਹੋਊਗਾ ਇੱਦਾਂ ਤੁਹਾਨੂੰ ਵੀ ਜਿਵੇਂ?
ਔਖਾ ਨਹੀਂ, ਬਿਲਕੁਲ ਹੀ ਨਹੀਂ ਲੱਗਦਾ ਜੀ ਔਖਾ, ਨਹੀਂ।
ਤਾਂ ਇਹ ਬੜੀ ਵਧੀਆ ਗੱਲ ਆ। ਤਾਂ ਇੱਕ ਪਾਸੇ ਜਿਵੇਂ ਖੇਤੀਬਾੜੀ ਦੇ ਨਾਲ ਨਾਲ ਜੇ ਅਸੀਂ ਇਹੋ ਜਿਹੇ ਧੰਦਿਆਂ ਵੱਲ ਵੀ ਤੁਰਾਂਗੇ ਤਾਂ ਇੱਕ ਬਿਜ਼ਨਸ ਵਿਊ ਪੁਆਇੰਟ ਆਫ ਤੋਂ ਵੀ ਬਹੁਤ ਵਧੀਆ ਇੱਕ ਚੀਜ਼ ਹੈ। ਤਾਂ ਮੈਨੂੰ ਲੱਗਦਾ ਵੀ ਫਿਰ ਤੁਸੀਂ ਖੇਤੀ ਦੇ ਨਾਲ ਨਾਲ ਜਦੋਂ ਇਸ ਧੰਦੇ ਵੱਲ ਨੂੰ ਤੁਰੇ ਹੋ ਤਾਂ ਥੋੜ੍ਹਾ ਜਿਹਾ ਸੁਖਾਲਾ ਤਾਂ ਤੁਹਾਨੂੰ ਹੁੰਦਾ ਹੀ ਹੋਊਗਾ ਨਾ ਕਿ ਇਕੱਲਾ ਖੇਤੀ ਵੱਲ ਥੋੜ੍ਹਾ ਜਿਹਾ ਸਿਸਟਮ ਔਖਾ ਹੋ ਜਾਂਦਾ ਕਈ ਵਾਰੀ।
ਹਾਂਜੀ, ਦੇਖੋ ਖੇਤੀ ਨਾਲ ਹਨਾ ਵੀ ਮਹਿੰਗਾਈ ਵੀ ਜ਼ਿਆਦਾ, ਹੁਣ ਹਰੇਕ ਬੱਚਾ ਬ੍ਰਾਂਡ ਭਾਲਦਾ ਅੱਜ ਕੱਲ੍ਹ ਜੀ। ਫਿਰ ਉਹ ਇਕੱਲੀ ਖੇਤੀ ਨਾਲ ਤਾਂ ਟਾਈਮ ਵੀ ਥੋੜ੍ਹਾ ਜਿਹਾ ਪਾਸ ਨਹੀਂ ਹੁੰਦਾ। ਫਿਰ ਐਂ ਕਰਕੇ ਆਪਾਂ ਨੂੰ ਨਾਲੇ ਤਾਂ ਹੁਣ ਵਧੀਆ ਲਾਲਚ ਲੱਗਿਆ ਜੀ, ਨਾਲੇ ਵਧੀਆ ਕਮਾਈ ਆ, ਨਾਲੇ ਆਪਦੇ ਘਰੇ ਬੱਚੇ ਆ, ਹੁਣ ਸਕੂਲੋਂ ਆਉਣ ਸਾਰ ਉਹਨਾਂ ਨੇ ਨਾਲ ਲੱਗ ਜਾਣਾ ਬਸ।
ਸਾਲ ਦੇ ਵਿੱਚ ਫਿਰ ਕਿੰਨੀਆਂ ਕੁ ਤੁਸੀਂ ਸੇਲ ਕਰ ਦਿੰਦੇ ਹੋ ਨਾ?
ਸਾਲ ਦੇ ਵਿੱਚ ਤਾਂ ਦੇਖੋ ਜੀ ਸੂੰਦੀ ਆ ਘੋੜੀ ਮਸਾਂ 11 ਮਹੀਨਿਆਂ 'ਚ। ਹਾਂਜੀ, ਫਿਰ 5 ਕੁ ਮਹੀਨੇ ਸਾਂਭ ਸੰਭਾਈ ਕਰਨੀ ਪੈਂਦੀ ਬੱਚੇ ਦੀ, ਉਦੋਂ ਸੇਲ ਹੁੰਦੇ ਆ ਜੀ। ਲੱਗ ਜਾਂਦੇ ਜੀ 15-16 ਮਹੀਨੇ।
ਇਹ ਮੈਨੂੰ ਲੱਗਦਾ ਸੇਲ ਵੀ ਫਿਰ ਇੰਸਟਾਗ੍ਰਾਮ ਤੋਂ ਹੀ ਤੁਹਾਡੇ ਜਿਹੜੇ ਫਾਲੋਅਰ ਨੇ ਉਹ ਵੇਂਹਦੇ ਹੋਣਗੇ ਵੀ।
ਹਾਂਜੀ, ਉਹ ਮੇਰਾ ਬੇਟਾ ਬਸ ਪਹਿਲਾਂ ਜਦੋਂ ਅਸੀਂ ਨਹੀਂ ਹਜੇ ਕੋਈ ਮੈਨੂੰ ਮਤਲਬ ਬਾਹਲਾ ਚਿਰ ਨਹੀਂ ਹੋਇਆ ਵੀਡੀਓ ਮਤਲਬ ਸਾਨੂੰ ਬਣਾਉਂਦਿਆਂ ਨੂੰ, ਤੇ ਬੇਟਾ ਮੇਰਾ ਬਸ ਛੋਟੀਆਂ ਛੋਟੀਆਂ ਵੀਡੀਓ ਜਿਹੀਆਂ ਆਪਦੀਆਂ ਪਾ ਲੈਂਦਾ ਸੀ। ਤੇ ਇਹਨੇ ਜਦੋਂ ਵੀ ਅਸੀਂ ਕੋਈ ਚੀਜ਼ ਸੇਲ ਕਰਨੀ ਆ, ਇਹਨੇ ਫੇਸਬੁੱਕ ਤੇ ਜਾਂ ਇੱਦਾਂ ਪਾਉਣੀਆਂ, ਤੇ ਅਸੀਂ ਛੋਟਾ ਸਾਨੂੰ ਹੈਰਾਨੀ ਜਿਹੀ ਹੋਣੀ ਵੀ ਜੋਤ ਨੇ ਵੇਚਤੀ ਲੈ ਫਲਾਨੀ ਚੀਜ਼, ਜਾਂ ਜੋਤ ਨੇ ਟਰੈਕਟਰ ਲੈ ਲਿਆ। ਇਹ ਛੋਟਾ, ਇਹਨੂੰ ਆਦਤ ਸੀ ਸ਼ੁਰੂ ਤੋਂ ਹੀ, ਹੁਸ਼ਿਆਰ ਸੀ ਬੇਟਾ ਮੇਰਾ। ਇਹਨੇ ਟਰੈਕਟਰ ਟਰੂਕਟਰ ਅਸੀਂ ਲੈਣਾ ਤੇ ਇਹਨੇ ਮਿੰਟਾਂ 'ਚ ਹੀ ਕੱਢ ਦੇਣਾ ਵੀ ਫਲਾਨੇ ਥਾਂ ਖੜ੍ਹਾ। ਤੇ ਹੁਣ ਵੀ ਅਸੀਂ ਆ ਬੱਚੇ ਸੇਲ ਕੀਤੇ ਆ, ਸਾਰੇ ਇਸੇ ਨੇ ਕੀਤੇ ਆ ਜੀ।
ਤੇ ਇਹਦਾ ਕੀ ਨਾਮ ਹੈ ਜੀ?
ਇਹਦਾ ਨਾਮ ਮੁਸਕਾਨ ਹੈ ਜੀ।
ਇਹਦਾ ਨਾਮ ਮੁਸਕਾਨ ਹੈ। ਇਹ ਕਿੰਨੇ ਚਿਰ ਦੀ? ਇਹ ਉਹੀ ਜਿਹਨੂੰ ਆਪਾਂ ਬਾਹਰ ਲੈ ਕੇ ਫਿਰਦੇ?
ਹਾਂਜੀ ਹਾਂਜੀ, ਇਹ ਸਵਾਰੀ ਕਰਦੇ ਆ ਜੀ ਇਹਦੇ ਤੇ।
ਅੱਛਾ, ਕੋਈ ਕਹਿਣਾ ਚਾਹੋਗੇ ਕਿ ਮੈਨੂੰ ਲੱਗਦਾ ਪੰਜਾਬ ਦੀਆਂ ਔਰਤਾਂ ਨੂੰ ਅੱਜ ਕੱਲ੍ਹ ਤਾਂ ਗੋਡੇ ਗਿੱਟਿਆਂ ਤੋਂ ਹੀ ਨਹੀਂ <laughs> ਵਿਹਲ ਮਿਲਦਾ। ਚਲੋ ਤੁਹਾਡੀ ਪਰਮਾਤਮਾ ਕਹਿੰਦਾ, ਮੈਂ ਕਹਿੰਦਾ ਕਿ ਸਿਹਤ ਤੰਦਰੁਸਤ ਰਹੇ ਇਸੇ ਤਰੀਕੇ ਨਾਲ। ਕੋਈ ਬੀਬੀਆਂ ਨੂੰ ਹੱਲਾਸ਼ੇਰੀ ਦੇਣੀ ਚਾਹੋਗੇ ਕਿ ਵੀ ਸਾਨੂੰ ਹਿੰਮਤ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ, ਇਹ ਤਾਂ ਹੈਗਾ ਹੀ ਜੀ। ਦੇਖੋ ਹੁਣ ਜਦੋਂ ਹਨਾ ਆਪਾਂ ਇਹਨਾਂ ਤੇ ਚੜ੍ਹਦੇ ਹਾਂ ਉਤਰਦੇ ਹਾਂ, ਅਕਸਰ ਕਸਰਤ ਵੀ ਹੁੰਦੀ ਹੈ ਕੁਛ ਤਾਂ, ਤੇ ਕੁਛ ਜਿਹੜਾ ਮਨ ਨੂੰ ਮਤਲਬ ਬੰਦੇ ਨੇ ਖੁਸ਼ ਹੀ ਰਹਿਣਾ ਹਮੇਸ਼ਾ ਆਪਦੇ ਜਾਨਵਰ ਦੇਖ ਕੇ ਹਨਾ। ਜਦੋਂ ਆਪਾਂ ਸੇਲ ਵੀ ਕਰਦੇ ਹਾਂ, ਪੈਸੇ ਵਟਦੇ ਜਾਂ ਕੁਛ ਵੀ ਕਹਿ ਲਓ, ਮਤਲਬ ਖੁਸ਼ੀ ਤਾਂ ਹੁੰਦੀ ਹੈ ਨਾ ਆਪਾਂ ਨੂੰ ਆਪਦੇ ਕਾਰੋਬਾਰ ਤੇ ਹਨਾ। ਤੇ ਉਦੋਂ ਜਿਹੜੇ ਮੈਨੂੰ ਤਾਂ ਲੱਗਦੀ ਵੀ ਰੋਗ ਜਿਹੜੇ ਅੱਧੇ ਕੁ ਉਹ ਦੂਰ ਹੋ ਜਾਂਦੇ ਆ, ਤੇ ਗਿੱਟੇ ਗੋਡੇ ਜਿਹੜੇ ਉਹ ਕਸਰਤ ਨਾਲ ਹੀ ਜੀ। ਸਾਨੂੰ ਸਾਰਾ ਦਿਨ ਤੁਰੇ ਫਿਰਦੇ ਜਦੋਂ ਵਿੱਚ ਇਹਨਾਂ ਦੇ ਹਨਾ, ਕੁਛ ਤਾਂ ਖਿਆਲ ਵੀ ਨਹੀਂ ਰਹਿੰਦਾ ਤੇ ਕੁਛ ਵਾਹਿਗੁਰੂ ਦੀ ਕਿਰਪਾ ਵੀ ਹੋ ਜਾਂਦੀ ਹੈ ਜੀ ਹਨਾ। ਜਦੋਂ ਬੰਦਾ ਮਤਲਬ ਆਪਦੀ ਸਿੱਧੀ ਸਿੱਧੀ ਸਾਦੀ ਕਮਾਈ ਕਹਿ ਸਕਦੇ ਹਾਂ ਜੀ ਆਪਾਂ ਇਹਨਾਂ ਨੂੰ ਹਨਾ, ਵੀ ਨਾ ਹੀ ਆਪਾਂ
ਪਰ ਮਿਹਨਤ ਵੀ ਬਹੁਤ ਹੈ ਨਾ ਇਹਦੇ ਵਿੱਚ, ਦੇਖੋ ਤੁਸੀਂ ਮਿਹਨਤ ਬਹੁਤ ਹੈ।
ਹਾਂਜੀ ਹਾਂਜੀ, ਆਪਦਾ ਹੁਣ ਜਿਹੋ ਜਿਹਾ ਘਰੋਂ ਪਾਉਣੇ ਆ ਉਹ ਜਿਹਾ ਕੱਢ ਲਈਦਾ ਕਿਤੋਂ, ਮਤਲਬ ਇਹ ਕੋਈ ਬੇਈਮਾਨੀ ਦੀ ਕਮਾਈ ਨਹੀਂ ਹਨਾ। ਹਾਂ ਵਧੀਆ, ਹਾਂਜੀ ਹਾਂਜੀ।
ਨਹੀਂ, ਵਧੀਆ ਇਹ ਤਾਂ ਸਗੋਂ ਮੈਨੂੰ ਲੱਗਦਾ ਕਿ ਹੋਰ ਤੁਸੀਂ ਜਿਵੇਂ 1 ਤੋਂ 6 ਤੇ ਆਏ ਹੋ ਤੇ ਹੁਣ ਤੁਸੀਂ ਮੈਨੂੰ ਲੱਗਦਾ 60 ਤੇ ਜਾਓ। ਅਸੀਂ ਤਾਂ ਇਹ ਦੁਆਵਾਂ ਕਰਾਂਗੇ ਤੇ ਹੋਰ ਅਸੀਂ ਤੁਹਾਡੇ ਕੋਲ ਫੇਰ ਜਲਦੀ ਜਲਦੀ ਜ਼ਰੂਰ ਆਈਏ।
ਹਾਂਜੀ, ਇਹ ਤਾਂ ਵੈਸੇ ਭਾਵਨਾ ਤਾਂ ਹੈਗੀ ਹੈ ਜੀ ਮਨ ਦੀ ਹਨਾ, ਵੀ ਪਰਮਾਤਮਾ ਚਲੋ ਜੋਤ ਵੀ ਕਹਿ ਦਿੰਦਾ ਮੰਮਾ 10 ਤੋਂ 15 ਘੋੜੇ ਹੋਣ, ਆਪਣਾ ਸਟੱਡ ਫਾਰਮ ਵੀ ਵੱਡਾ ਕਰਨਾ। ਤੇ ਮੈਂ ਕਹਿ ਦਿੰਦੀ ਜੋਤ ਤੂੰ ਤਾਂ ਬਾਹਰ ਜਾ ਬਈ, ਤੇ ਉਹ ਕਹੂਗਾ ਮੰਮੀ ਜੇ 20 ਘੋੜੀਆਂ ਹੋ ਜਾਣ ਮੈਨੂੰ ਤਾਂ ਬਾਹਰ ਜਾਣ ਦਾ ਕੋਈ ਸ਼ੌਂਕ ਨਹੀਂ। ਤੇ ਵੈਸੇ ਪਰ ਥੋੜ੍ਹੀ ਜਿਹੀ ਹੁਣ ਨਾ ਜਗ੍ਹਾ ਦੀ ਸ਼ਾਰਟ ਪੈ ਜਾਂਦੀ ਵੀਰੇ ਹਨਾ, ਜਿਵੇਂ ਹੁਣ ਬੱਚੇ ਭੱਜਣ ਨੂੰ ਥਾਂ ਭਾਲਦੇ, ਤੁਸੀਂ ਦੇਖ ਹੀ ਲਿਆ ਹੁਣ, ਤੇ ਫਿਰ ਐਂ ਥੋੜ੍ਹਾ ਜਿਹਾ ਸਾਨੂੰ ਡਰ ਲੱਗਦਾ ਰਹਿੰਦਾ, ਤਾਂ ਕਰਕੇ ਅਸੀਂ ਸੇਲ ਕਰ ਦਿੰਦੇ ਹਾਂ।
ਹਾਂਜੀ, ਚਲੋ ਹੁਣ ਪਰਮਾਤਮਾ ਕਰੇ ਸਾਲ 2 ਸਾਲ ਦੇ ਵਿੱਚ ਵਿੱਚ ਅਸੀਂ ਜਿਹੜਾ
ਵੱਡੀ ਕਰੋ ਤੁਸੀਂ, ਉਹ ਘੋੜੇ ਵੀ ਤੁਹਾਡੇ ਕੋਲ, ਘੋੜੀਆਂ ਵਧੀਆ। ਹੁਣ ਤਾਂ ਇਹ ਨੇ ਰਾਜਪਾਲ ਕੌਰ ਜੀ, ਜਿਹੜੇ ਘੋੜਿਆਂ ਦੀ ਸਰਦਾਰਨੀ ਇਸ ਏਰੀਆ ਦੇ ਵਿੱਚ ਵੱਜਦੇ ਨੇ। ਇੰਸਟਾਗ੍ਰਾਮ ਤੇ ਬਹੁਤ ਫਾਲੋਵਰ ਨੇ ਇਹਨਾਂ ਦੀ, ਵੀਡੀਓਜ਼ ਬਹੁਤ ਚੱਲਦੀਆਂ ਨੇ, ਉਹਨਾਂ ਵੱਲ ਵੇਖ ਕੇ ਅਸੀਂ ਇਹਨਾਂ ਨਾਲ ਸੰਪਰਕ ਕੀਤਾ।